ਦੇਖੋ ਗੱਲ ਇਹ ਹੈ ਕਿ ਜਿਹੜੀ ਇਹ ਸਾਡੀ ਐਕਸ਼ਨ ਕਮੇਟੀ ਬਣੀ ਸੀ ਇਹ ਪਰਿਵਾਰ ਦੀ ਬੇਨਤੀ ਤੇ ਬਣੀ ਸੀ ਪਰਿਵਾਰ ਨੇ ਕਿਹਾ ਕਿ ਸਰਦਾਰ ਸੁਖਵਿੰਦਰ ਸਿੰਘ ਕੋਲਕੱਤਾ ਦਾ ਜਿਹੜਾ ਹੈ ਉਹ ਕਤਲ ਹੋ ਗਿਆ ਤੇ ਇਸ ਵੈਸ਼ੀਆਂ ਨਾਲ ਢੰਜ ਨਾਲ ਕਤਲ ਹੋਇਆ ਕਹਿਰਾਂ ਨਾਲ ਢੰਜ ਨਾਲ ਕਤਲ ਹੋਇਆ ਤੇ ਉਸ ਦੇ ਵਿੱਚ ਲਾਲਬ ਸਿੰਘ ਰੋਡ ਰੋਕੇ ਜਿਹੜਾ ਐਮ.ਐਲ.ਏ ਹੈ ਹਲਕਾ ਭਧੌੜ ਦਾ ਤੇ ਉਸ ਦਾ ਸਿੱਧਾ ਹੱਥ ਹੈ ਪਰਿਵਾਰ ਨੇ ਸਾਨੂੰ ਕਿਹਾ ਕਿ ਕਤਲ ਉਸਨੇ ਕਰਵਾਇਆ ਤੇ ਪੁਲਿਸ ਦੇ ਕੋਲੇ ਅਸੀਂ ਜਦੋਂ ਉਹ ਬਿਆਨ ਲਿਖਾਇਆ ਤਾਂ ਅਸੀਂ ਲਿਖਾਇਆ ਸੀ ਕਿ ਲਾਲ ਸਿੰਘ ਨੂੰ ਕਹੇ ਜਿਹੜਾ ਦੋਸ਼ੀ ਹੈ ਕਤਲ ਉਸ ਵੱਲੋਂ ਕਰਵਾਇਆ ਗਿਆ ਤੇ ਪਰੰਤੂ ਪੁਲਿਸ ਨੇ ਸਾਡਾ ਬਿਆਨ ਜਿਹੜਾ ਹੈ ਉਹ ਲਿਖਿਆ ਨਹੀਂ ਇਸ ਗੱਲ ਤੇ ਜਿਹੜਾ ਸੰਘਰਸ਼ ਹੋਇਆ ਤੇ ਐਕਸ਼ਨ ਕਮੇਟੀ ਜਿਹੜੀ ਆ ਹੋਂਦ ਵਿੱਚ ਆਈ ਕਿਉਂਕਿ ਐਕਸ਼ਨ ਕਮੇਟੀ ਦੇ ਵਿੱਚ ਉਹ ਸੰਰਸੀ ਜਿਹੜੇ ਨੇ ਜੋਦੇ ਸਾਰੇ ਆਏ ਜਿਹੜੇ ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਐ ਤੇ ਪਰਿਵਾਰ ਦੀ ਬੇਨਤੀ ਤੇ ਜਿਹੜਾ ਹੈ ਜਾਇ ਇਹ ਐਕਸ਼ਨ ਕਮੇਟੀ ਦੀ ਕਮੀ ਹੋਈ ਉਸ ਤੋਂ ਬਾਅਦ ਅਸੀਂ ਪੂਰੇ ਜੋਰ ਨਾਲ ਇਮਾਨਦਾਰੀ ਨਾਲ 21 ਮੈਂਬਰੀ ਕਮੇਟੀ ਦੇ ਹਰੇਕ ਮੈਂਬਰ ਨੇ ਬਹੁਤ ਇਮਾਨਦਾਰੀ ਨਾਲ ਤੇ ਸਮਰਪਿਤ ਹੋ ਕੇ ਇਹ ਜਿਹੜਾ ਸੰਘਰਸ਼ ਕੀਤਾ ਤੇ ਲੜਾਈ ਲੜੀ ਤੇ ਕੱਲ ਦੀ ਮੀਟਿੰਗ ਵੀ ਕਐਸਐਸਪੀ ਤੇ ਡੀਸੀ ਨਾਲ ਵੱਡੀ ਪੱਧਰ ਤੇ ਜਿਹੜਾ ਹੈ ਉਹ ਸਾਡਾ ਟਕਰਾਅ ਹੋਇਆ ਕਿ ਅਸੀਂ ਇਹ ਦੋ ਮੰਡਾਂ ਤੇ ਚੈਮੈਂ ਜਿਹੜੀਆਂ ਮੰਡਾਂ ਅਸੀਂ ਐਕਸ਼ਨ ਕਮੇਟੀ ਦੇ ਵਿੱਚ ਮਿਸੀਆਂ ਨੇ ਦੇਖੋ ਇਸ ਦੇ ਵਿੱਚ ਵੱਡੀ ਗੱਲ ਇਹ ਹੈ ਮੈਂ ਸਪਸ਼ਟ ਕਹਾਂ ਕੋਈ ਲੁਕੋਤੇ ਨਹੀਂ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਐਮ ਐਲ ਏ ਨੇ ਵਜ਼ੀਰਾਂ ਨੇ ਸਿੱਧੇ ਤੌਰ ਤੇ ਦਸਲੰਦਾਜੀ ਕੀਤੀ ਇਹ ਗੱਲ ਸਟੇਜ ਤੇ ਕਹੀ ਜਾਂ ਨਾ ਕਹੀ ਮੈਂ ਇੱਥੇ ਸਪਸ਼ਟ ਕਹਾਂ ਕਿ ਪਰਿਵਾਰ ਨਾਲ ਸਾਜ਼ਿਬਾ ਕਰੀ ਪਰਿਵਾਰ ਨੂੰ ਸਾਤੋਂ ਪਾਸੇ ਲੈ ਕੇ ਜਾਣ ਲਈ ਸੰਘਰਸ਼ ਤੋਂ ਪਾਸੇ ਲੈ ਕੇ ਜਾਣ ਲਈ ਸਚਾਈ ਤੋਂ ਪਾਸੇ ਲੈ ਕੇ ਜਾਣ ਲਈ ਉਹਨਾਂ ਨੇ ਪਰਿਵਾਰ ਨੂੰ ਡੰਡਣਾ ਸ਼ੁਰੂ ਕਰਤਾ ਉਹ ਜਿਹੜੀਆਂ ਮੀਟਿੰਗਾਂ ਹੋਈਆਂ ਕਿਹਾ ਗਿਆ ਤੇ ਰਾਤ ਨੂੰ ਵੀ ਜਿਹੜੀ ਐ ਪੱਖੋ ਕੈਂਚੀਆਂ ਚੌਂਕੀ ਵਿੱਚ ਤੇ ਕੋਈ ਇਹਨਾਂ ਦੀ ਪਰਿਵਾਰ ਦੀ ਰਾਤ ਮੀਟਿੰਗ ਹੋਈ ਉਥੇ ਵੀ ਬਾਰੀ-ਬਾਰੀ ਜਦੋਂ ਸਾਡੀ ਐਸਪੀ ਤੇ ਡੀਸੀ ਨਾਲ ਮੀਟਿੰਗ ਹੋ ਰਹੀ ਸੀ ਉਹ ਵਾਰੀ ਵਾਰੀ ਡੀਸੀ ਤੇ ਐਸਐਸਪੀ ਕਹਿ ਰਹੇ ਸੀ ਵੀ ਤੁਸੀਂ ਤਾਂ ਠੀਕ ਹੋ ਤੁਸੀਂ ਤਾਂ ਬੋਲ ਰਹੇ ਹੋ ਪਰਿਵਾਰ ਤੋਂ ਪੁੱਛੋ ਪਰਿਵਾਰ ਤੋਂ ਪੁੱਛੋ ਜਦੋਂ ਜਿਹੇ ਤੇ ਉੱਥੇ ਕਿਹਾ ਗਿਆ ਬਈ ਤੁਹਾਡਾ ਬਿਆਨ ਦੱਸੋ ਤੁਹਾਨੂੰ ਥੋੜਾ ਬਿਆਨ ਲਿਖਿਆ ਨਹੀਂ ਇਸ ਤੋਂ ਸਾਰਾ ਕੁਝ ਲਿਖਿਆ ਤਾਂ ਪਰਿਵਾਰ ਵਾਲੋਂ ਚੁੱਪ ਧਰ ਲਈ ਜਿਹਦਾ ਮਤਲਬ ਸੀ ਕਿ ਸਾਡੀ ਜਿਹੜੀ ਗੱਲ ਨਹੀਂ ਹੈ ਜੀ ਇਹਦਾ ਮਤਲਬ ਹੈ ਕਿ ਤੁਸੀਂ ਝੂਠੀ ਦਰਖਾਸਤ ਜਿਹੜੀ ਹੈ ਉਹ ਦਿੱਤੀ ਹੈ ਹਾਲਾਂਕਿ ਦਸਤੋ ਤੋ ਉਸ ਦੇ ਵਿੱਚ ਜਿਹੜਾ ਹੈ ਸੁਖਜੀਤ ਸਿੰਘ ਜਿਹੜਾ ਭਾਈ ਹੈ ਸਰਦਾਰ ਸਰਵਿੰਦਰ ਸਿੰਘ ਤਤਤਾ ਦਾ ਉਸ ਦੇ ਦਸਤ ਤਨੇ ਦਰਖਾਸਤ। ਪਰੰਤੂ ਉਹ ਜਿਹੜੀ ਦਰਖਾਸਤ ਜਿਹੜੀ ਦਿੱਤੀ ਜਿਹਦੇ ਚ ਸਪਸ਼ਟ ਲਿਖਿਆ ਸੀ ਜਿਹਾ ਕਿ ਲਾਭ ਸਿੰਘ ਲੋਟੋ ਤੇ ਨੇ ਫੇਰ ਧਮਕੀ ਦਿੱਤੀ। ਐ ਕਿ ਮੈਂ 2-4 ਦਿਨਾਂ ਦੇ ਵਿੱਚ ਜਿਹੜਾ ਹੈ ਇਹ ਕਤਲ ਕਰ ਦੇਣਾ। ਕਤਲ ਕਰਵਾ ਦੇਣਾ ਜਿਉਂਦਾ ਨਹੀਂ ਰਹਿਣਾ। ਉਹਨਾਂ ਨੇ ਉਸ ਗੱਲ ਦੀ ਹਮਾਇਤ ਨਹੀਂ ਕੀਤੀ। ਕੱਲ ਪਰਿਵਾਰ ਨੇ ਸਪਸ਼ਟ ਤੌਰ ਤੇ ਚੇਤਾ ਸਾਡੀ ਐਕਸ਼ਨ ਕਮੇਟੀ ਦੀ ਚੱਲ ਰਹੀ ਮੀਟਿੰਗ ਦੇ ਵਿੱਚ ਬਈ ਜੀ ਅਸੀਂ ਤਾਂ ਪੋਸਟਮਾਰਟਮ ਵੀ ਚਰਉਣਾ ਹੈ ਸੰਸਤਾਤ ਵੀ ਚਰਉਣਾ ਤੇ ਸਾਰਾ ਕੁਝ ਤਰਨਾ ਤੁਰਨਾ ਜਿਹੜਾ ਸਾਰਾ ਕੁਝ ਸਮਰਪਿਤ ਅਸੀਂ ਸੰਘਰਸ਼ ਨਹੀਂ ਲੜਨਾ ਮਾਤਾ ਨੂੰ ਲਿਆਂਦਾ ਉਹ ਆਪਦੇ ਮੂੰਹੋਂ ਹੀ ਕੁਸ ਬੋਲੀ ਰੋਂਦੀ ਰਹੀ ਉਹ ਭੈਣ ਵੀ ਰੋਂਦੀ ਰਹੀ ਇੱਕ ਬੰਦਾ ਉੱਥੋਂ ਆਇਆ ਤੇ ਉਹ ਕਹਿੰਦਾ ਜੀ ਮੈਂ ਰਿਸ਼ਤੇਦਾਰ ਹਾਂ ਉਹਨਾਂ ਦੇ ਮੂਹਰੇ ਕਹਿੰਦਾ ਵੀ ਠੀਕ ਆ ਉਹ ਕਹਿੰਦੇ ਠੀਕ ਸੋ ਅਸੀਂ ਜਿਹੜਾ ਸੀ ਤ ਸੰਘਰਸ਼ ਲੜ ਰਹੇ ਸੀ ਲੋਹਟ ਸੰਘਰਸ਼ ਲੜ ਰਹੇ ਸੀ ਤੇ ਸਟੀਲ ਮੰਡੂ ਪੱਥਰ ਮੰਡੂ ਲੜ ਰਹੇ ਸੀ ਅਸੀਂ ਸੌ ਖੜੀ ਸੀ ਸਾਰਿਆਂ ਨੇ ਇચ્ੀ ਦੇ 21 ਮੈਂਬਰਾਂ ਨੇ ਕਿ ਜੇ ਕੋਈ ਕੋਈ ਇਹੋ ਜਿਹਾ ਹਮਲਾ ਹੁੰਦਾ ਕੋਈ ਜੇਲ ਯਾਤਰਾ ਕਰਨੀ ਪੈਂਦੀ ਹੈ ਕੋਈ ਕਸ਼ਟ ਹੁੰਦਾ ਕੋਈ ਮੁਕਾਮਾ ਬਣਾਉਂਦੇ ਆ ਅਸੀਂ ਇੱਟ ਮੰਡੂ ਖੜਾ ਅਸੀਂ ਪਾਸੇ ਨਹੀਂ ਹੁੰਦੇ ਉਸ ਤੋਂ ਇਹ ਸੰਦਰਸ਼ ਨੂੰ ਜਿਹੜੀਆਂ ਦੋ ਮੰਗਾਂ ਤੇ ਲਿਆਂਦਾ ਜੋ ਮੈਂ ਇੱਥੇ ਇਹ ਵੀ ਚਾਹਦਾ ਕਿ ਪ੍ਰਸ਼ਾਸਨ ਮੰਨਣ ਨੂੰ ਤਿਆਰ ਹੋ ਗਿਆ ਸੀ ਬਸ ਸਿਰਫ ਉਹਨਾਂ ਦੀ ਜਿਹੜੀ ਸੀ ਜੀ ਕਿ ਇਹਨਾਂ ਨਾਲ ਪਰਿਵਾਰ ਨਹੀਂ ਹੈ ਅਸੀਂ ਪਰਿਵਾਰ ਤੋੜ ਲਿਆ ਇਹਨਾਂ ਨੇ ਕੰਮਜਾਬ ਨਹੀਂ ਹੋਣਾ ਇਹਨਾਂ ਨੂੰ ਵਾਪਸ ਲੈਣਾ ਪੂ ਅਸੀਂ ਮੋਰਚਾ ਜਿੱਤ ਲਿਆ ਸੀ ਪਰੰਤੂ ਉਹ ਜਿੱਤੇ ਹੋਏ ਮੋਰਚੇ ਨੂੰ ਹਰਾ ਦਿੱਤਾ ਗਿਆ ਉਹ ਤੁਹ ਹਰਾ ਦਿੱਤਾ ਗਿਆ ਤੁਹਾਨੂੰ ਤੇ ਇਹਨਾਂ ਦੀ ਸਿੱਧੀ ਜਿਹੜੀ ਆ ਉਹ ਦਥਲ ਅੰਦਾਜੀ ਜਿਹੜੀ ਆ ਉਹ ਸਿੱਧੀ ਦਥਲ ਅੰਦਾਜੀ ਕਰਕੇ ਇਹ ਮੋਰਚੇ ਨੂੰ ਤਰਪੀਡੋ ਕੀਤਾ ਗਿਆ ਤੇ ਇਹ ਤਰਪੀਡੋ ਕਰਕੇ ਜਿਹੜੀ ਐ ਏਜਤਾ ਨੂੰ ਪੰਜ ਤਰਨ ਦੀ ਕੋਸ਼ਿਸ਼ ਕੀਤੀ ਗਈ ਪਰ ਐਕਸ਼ਨ ਕਮੇਟੀ ਦੀ ਏਜਤਾ ਪੰਜ ਨਹੀਂ ਹੋਈ ਉਹ ਪਰਿਵਾਰ ਦੇ ਵਿੱਚ ਲੈ ਗਈ ਇਸ ਲਈ ਉਹਨਾਂ ਨੇ ਦੇਖਿਆ ਵੀ ਇਹ ਜਿਹੜੀ ਆਸਾਨ ਚੜੀ ਆ ਉਹ ਪਰਿਵਾਰ ਐ ਐਕਸ਼ਨ ਕਮੇਟੀ 'ਚੋਂ ਕੋਈ ਮੈਂਬਰ ਹਿਲਣ ਵਾਲਾ ਨਹੀਂ ਕੋਈ ਟੁੱਟਣ ਵਾਲਾ ਨਹੀਂ ਕੋਈ ਇੱਧਰ ਉੱਧਰ ਜਾਣ ਵਾਲਾ ਨਹੀਂ ਸੋ ਇੱਕ ਵੱਡਾ ਲੋਕ ਘੋਲ ਕਿ ਇਸੇ ਪਾਰਟੀਵਲ ਨੂੰ ਨਹੀਂ ਲੜਿਆ ਜਾ ਰਿਹਾ ਸੀ ਨਾ ਇਹ ਵੋਟਾਂ ਲਈ ਲੜਿਆ ਜਾ ਰਿਹਾ ਸੀ ਨਾ ਇਹ ਦਾ ਰਾਜਨੀਤੀ ਨਾਲ ਕੋਈ ਸਬੰਧ ਸੀ ਇਹ ਇੱਕ ਲੋਕ ਢੋਲ ਸੀ ਵੀ 100 ਦਾ 100% ਉਹ ਲੋਕ ਢੋਲ ਨੂੰ ਜਿਹੜਾ ਸਫਲ ਕੀਤਾ ਇਹਦੇ ਨਤੀਜੇ ਬੜੇ ਹੀ ਖਤਰਨਾਕ ਨੇ ਤੇ ਨਤੀਜੇ ਇਹਨੇ ਭਿਆਨਕ ਨੇ ਕਿ ਆਉਣ ਵਾਲਾ ਸਮਾਂ ਵੀ ਉਹ ਭਿਆਨਕ ਬਣ ਜਾਊਗਾ ਇਹਨਾਂ ਦੀ ਸਰਦਾਰੀ ਹੋ ਗਈ ਕਿ ਅਸੀਂ ਤਦੇ ਵੀ ਤਾਰਪੀੜੋ ਕਰ ਸਕਦੇ ਹਾਂ ਅਸੀਂ ਤਦੇ ਪਰਿਵਾਰ ਨੂੰ ਪਾਸੇ ਚੜ ਲਿਆ ਚਰਾਂ ਜੀ ਹੁਣ ਅੱਜ ਦੇਖੋ ਜਨਤਾ ਸੀ ਜਦੋਂ ਮੇਰੇ ਉੱਤੇ ਐਲਾਨ ਦੇ ਪਿੱਛੋਂ ਨਾਲ ਦੀ ਨਾਲ ਉੱਠਨੇ ਸ਼ੁਰੂ ਹੋ ਗਈ ਉਹ ਤਾਂ ਫਿਰ ਜਦੋਂ ਸੰਸਦਾਰ ਹੋ ਗਿਆ ਪਰਸਮਾ ਹੋ ਗਿਆ ਉਸ ਤੋਂ ਬਾਅਦ ਉੱਥੇ ਬੈਠਣ ਦਾ ਕੋਈ ਤੱਲ ਕਿ ਨਹੀਂ ਮੰਦਾ ਸੀ ਵੀ ਲੋਕ ਉੱਥੇ ਬੈਠੇ ਰਹਿਣਗੇ ਸੋ ਬੜੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਲੋਟ ਸੰਦਰਸ਼ਨ ਨੂੰ ਤੋੜਿਆ ਗਿਆ ਲੋਕ ਇਤਤਾ ਨੂੰ ਤੋੜਿਆ ਗਿਆ ਤੇ ਇਹ ਜਿੱਥੇ ਬਹੁਤ ਹੀ ਜਿਹੜਾ ਮੰਦ ਭਾਜਾ ਹੈ ਤੇ ਰੁੱਠਦਾਇਤ ਹੈ ਉਥੇ ਇਹ ਲੋਕਤੰਤਰ ਦੇ ਲਈ ਤੇ ਹੋਰਾਂ ਦੇ ਲਈ ਵੀ ਬੜਾ ਖਤਰਨਾਕ ਹੈ ਸਾਡੀ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਲੋਕਤ ਲਹਿਰ ਦੇ ਵਿੱਚ ਅਸੀਂ ਡਟ ਕੇ ਛੜਾਂਗੇ ਜਿਹੜੀ 23 ਮੈਂਬਰ ਐਕਸ਼ਨ ਕਮੇਟੀ ਹੈ ਤੇ ਇਸ ਕੰਮ ਲਈ ਤਾਂ ਉਹ ਪੰਜ ਹੈ ਜਿਹੜਾ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਕਤਲ ਚਾਂਡ ਹੈ ਉਹਦੇ 'ਚ ਸਾਡੀ ਕੋਈ ਭੂਮਿਕਾ ਨਹੀਂ ਹੁਣ ਭੂਮਿਕਾਾਂ ਦੀ ਲੋੜ ਵੀ ਨਹੀਂ ਜਦੋਂ ਪਰਿਵਾਰ ਦਾ ਸਮਝੌਤਾ ਹੋ ਗਿਆ ਸਾਨੂੰ ਨਹੀਂ ਪਤਾ ਉਹ ਕਦੇ 'ਚ ਹੋਇਆ ਕਿੰਨੇ 'ਚ ਹੋਇਆ ਜਾਂ ਉਂ ਹੋਇਆ ਅਸੀਂ ਉਸ ਬਾਰੇ ਕੋਈ ਦੋਸ਼ ਨਹੀਂ ਲਾ ਸਕਦੇ ਸਰਤਾ ਜੀ ਤੁਸੀਂ ਕਹਿ ਰਹੇ ਹੋ ਕਿ ਸਮਝੌਤਾ ਹੋਇਆ ਪਰਿਵਾਰ ਦਾ ਤੁਸੀਂ ਪਰਿਵਾਰ ਨੂੰ ਇਹ ਗੱਲ ਪੁੱਛੀ ਹੈ ਕਿ ਕਿ ਹੁਣ ਵੀ ਸਵੇਰੇ ਇੱਕ ਮੀਟਿੰਗ ਹੋਈ ਹੈ ਇੱਥੇ ਦੀ ਜਗ੍ਹਾ ਤੇ ਤੁਸੀਂ ਪਰਿਵਾਰ ਦੇ ਨਾਲੇ ਸਪਸ਼ਟ ਕੀਤਾ ਵੀ ਤੁਹਾਡੇ ਨਾਲ ਕੋਈ ਮੀਟਿੰਗ ਹੋਈ ਹੈ ਕਿ ਤੁਸੀਂ ਇਹ આરોਪ ਲਾ ਰਹੇ ਹੋ ਨਹੀਂ ਜੀ ਕੋਈ ਰੋਪ ਨਹੀਂ ਲਾ ਰਹੇ ਅਸੀਂ ਸਪਸ਼ਟ ਕੀਤਾ ਸੀ ਸਪਸ਼ਟ ਪੁੱਛਿਆ ਸੀ ਉਹ ਕਹਿੰਦੇ ਮੀਟਿੰਗ ਸਾਡੀ ਹੋਈ ਹੈ ਹਾਂ ਪਰਿਵਾਰ ਮੰਨੇ ਵੀ ਸਾਡੀ ਮੀਟਿੰਗ ਹੋਈ ਹੈ ਹਾਂ ਐਸਐਸਪੀ ਤੇ ਹੋਰਾਂ ਨਾਲ ਉਹ ਕਹਿੰਦੇ ਇਨਵੈਸਟੀਗੇਸ਼ਨ ਮਤਲਬ ਸਾਡੀ ਮੀਟਿੰਗ ਹੋਈ ਸੀ ਉਹ ਕਹਿੰਦੇ ਸਾਨੂੰ ਤਫਤੀਸ਼ ਸੰਬੰਧੀ ਬੁਲਾਇਆ ਸੀ ਪੱਖੋ ਕੈਂਚੀਆਂ ਚ ਉਹਨਾਂ ਦੀ ਮਤਲਬ ਉਹਨਾਂ ਦਾ ਸਪਸ਼ਟੀਕਰਨ ਇਹ ਸੀਗਾ ਉਹ ਐ ਵੀ ਮੰਨੇ ਵੀ ਸਾਡੀ ਪ੍ਰਸ਼ਾਸਨ ਨਾਲ ਗੱਲ ਹੁੰਦੀ ਰਹਿੰਦੀ ਹਾਂ ਉਹ ਕਹਿੰਦੇ ਸਾਡੀ ਪ੍ਰਸ਼ਾਸਨ ਨਾਲ ਗੱਲ ਹੁੰਦੀ ਰਹਿੰਦੀ ਸੀ ਇਹ ਬੰਦੇ ਆ ਉਹਨਾਂ ਨੇ ਸਾਨੂੰ ਆ ਜਵਾਬ ਦਿੱਤਾ ਉਹ ਮੈਂ ਜਵਾਬ ਰੋਪ ਅਸੀਂ ਚਿੱਤੇ ਨਹੀਂ ਲਾਉਂਦੇ ਪਰ ਜਿਹੜਾ ਤੁਸੀਂ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਸ਼ੁਰੂ ਕੀਤੀ ਹੈ ਤੁਸੀਂ ਇੱਥੋਂ ਹੀ ਸ਼ੁਰੂਆਤ ਕੀਤੀ ਹੈ ਵੀ ਜਿਹੜੀ ਐਕਸ਼ਨ ਕਮੇਟੀ ਬਣੀ ਹੈ ਪਰਿਵਾਰ ਦੇ ਕਹਨ ਤੇ ਬਣੀ। ਹਾਂ ਕਹਨ ਤੇ ਬਣੀ ਜੀ। ਵੱਡਾ ਤਾਲਮੇਲ ਨਹੀਂ ਬਣਿਆ ਪਰਿਵਾਰ ਦੇ ਨਾਲ ਜਾਂ ਕੋਈ ਗੱਲ ਹੋਰ ਹੋਊਗੀ। ਨਹੀਂ ਉਹ ਤਾਂ ਮੈਂ ਬਿਲਕੁਲ ਬਿਲਕੁਲ ਸਪਸ਼ਟ ਕਰਤਾ ਕਿ ਤਾਲਮੇਲ ਨਾ ਬਣਨ ਦਾ ਕੋਈ ਪ੍ਰਸ਼ਨ ਨਹੀਂ ਪਰਿਵਾਰ ਦੇ ਮੈਂਬਰ ਸਾਡੀ ਮੀਟਿੰਗ 'ਚ ਸ਼ਾਮਲ ਹੁੰਦੇ ਸੀ। ਸੁਰਜੀਤ ਸਿੰਘ ਜਿਹੜਾ ਸੀ ਉਹ ਐਕਸ਼ਨ ਕਮੇਟੀ ਦਾ ਮੈਂਬਰ ਸੀ ਤਾਲਮੇਲ ਨਾ ਬਣਨ ਦਾ ਕੋਈ ਮਤਲਬ ਹੀ ਨਹੀਂ। ਮੈਂ ਇਹ ਕਿਹਾ ਕਿ ਪ੍ਰਸ਼ਾਸਨ ਨੇ ਇਹ ਸਮਝੌਤਾ ਕਰ ਲਿਆ। ਪ੍ਰਸ਼ਾਸਨ ਨੇ ਰਜਨਾ ਕਰ ਲਿਆ ਵੀ ਅਸੀਂ ਸੰਸਤਾਰ ਵੀ ਕਰਾਂਗੇ ਤੇ ਅਸੀਂ ਜਿਹੜਾ ਹੈਗਾ ਉਹ ਪੋਸਟਮਾਰਟਮ ਵੀ ਕਰਾਵਾਂਗੇ ਅਸੀਂ ਕਿਹਾ ਸੀ ਕਿ ਲਾਸ਼ ਦਾ ਉਦੋਂ ਸੰਸਤਾਰ ਹੋਊਗਾ ਦੇਹ ਦਾ ਉਦੋਂ ਸੰਸਤਾਰ ਹੋਊਗਾ ਜਦੋਂ ਸਾਡੀਆਂ ਦੋ ਮੰਗਾਂ ਜਿਹੜੀਆਂ ਨੇ ਜਿਹਦੇ ਇੱਕ ਮੁੱਖ ਮੰਜੇ ਸੀ ਕਿ ਲਾਭ ਸਿੰਘ ਰੋਟੋ ਕੇ ਜਿਹੜੇ ਉਹ ਐਮ ਐਲ ਏ ਹਰਤਾ ਭਦੌੜ ਦਾ ਉਹਨਾਂ ਦਾ ਨਾਮ ਪਾਇਆ ਜਾਊ ਅਤੇ ਅੜਿੱਕਾ ਇੱਥੇ ਪਿਆ ਮੈਂ ਕਿਹਾ ਕਿ ਉਹ ਜਿਹੜੀ ਅਸੀਂ ਐਪਲੀਕੇਸ਼ਨ ਦਿੱਤੀ ਪਰਸੋਂ ਮੰਗ ਮੰਨ ਵੀ ਲਈ ਸੁ ਵੀ ਦੱਸ ਦੋ ਪਰਸੋਂ ਜਿਹੜੀ ਪ੍ਰਸ਼ਾਸਨ ਨੇ ਗ੍ਰਾਮ ਮੰਨ ਮੰਨ ਵੀ ਲਈ ਸੀ ਹਾਂ ਹਾਂ ਉਹ ਵੀ ਦੱਸੋ ਤੁਸੀਂ ਤੇ ਪਰਸੋਂ ਲੱਗ ਪਾ ਜੇ ਮੰਨ ਮੰਨ ਲਈ ਸੀ ਕਿ ਜਿਹੜੀ ਉਹ ਅਰਜੀ ਦਿੱਤੀ ਆ ਉਸ ਤੇ ਅਸੀਂ ਸਪਲੀਮੈਂਟਰੀ ਬਿਆਨ ਲਿਖਾਂਗੇ ਸੁਜੀਤ ਸਿੰਘ ਦਾ ਸੁਜੀਤ ਸਿੰਘ ਦਾ ਸਪਲੀਮੈਂਟਰੀ ਬਿਆਨ ਦੇ ਵਿੱਚ ਲਾਭ ਸਿੰਘ ਰੋਟੋਕੇ ਦਾ ਨਾਂ ਆ ਜਾਣਾ ਸੀ ਤੁਸੀਂ ਤੇ ਹੁਣ ਤੱਕ ਤਾਂ ਉਹ ਮੁਕੱਦਮੇ ਦੇ ਵਿੱਚ ਨਾਂ ਨਹੀਂ ਸੀ ਉਹ ਲਾਭ ਸਿੰਘ ਰੋਟੋਕੇ ਦਾ ਨਾਂ ਆ ਗਿਆ ਤੇ ਸਾਡੀ ਜਿਹੜੀ ਮੁੱਖ ਮੰਜ ਸੀ ਉਹ ਪੂਰੀ ਹੁੰਦੀ ਸੀ ਜਦੋਂ ਉਹ ਜਦੋਂ ਸਪਲੀਮੈਂਟਰੀ ਸਟੇਟਮੈਂਟ ਲਿਖਦੇ ਸੀ ਉਹ ਮੁੱਲਤਵੀ ਚਰਚੇ ਦੂਜੇ ਦਿਨ 10 ਵਜੇ ਰੱਖੀ ਗਈ ਬਈ 10 ਵਜੇ ਤੋਂ 12 1 ਵਜੇ 1 ਵਜੇ ਸ਼ੁਰੂ ਹੋਈ ਦੂਸਰੇ ਦਿਨ ਉਹ ਬਿਲਕੁਲ ਅੜ ਗਏ ਜਿੱਦ ਚ ਆਜੇ ਚ ਅਸੀਂ ਸਪਲੀਮੈਂਟਰੀ ਸਟੇਟਮੈਂਟ ਨਹੀਂ ਲੇਦੇ ਅਸੀਂ ਸਪਲੀਮੈਂਟਰੀ ਜਿਹੜੀ ਸਟੇਟਮੈਂਟ ਹੈ ਉਹ ਕਿਸੇ ਤਰੀਕੇ ਨਾਲ ਨਹੀਂ ਲਿਖਦੀ ਹਰੇਕ ਗੱਲ ਜਿਹੜੀ ਕਹੀ ਹੁੰਦੀ ਆ ਉਹਨੂੰ આરોਪ ਵੀ ਕਹਿ ਸਕਦੇ ਹੋ ਤੁਸੀਂ ਆਪ ਦੀ ਭਾਸ਼ਾ ਵਰਤਣੀ ਹੈ ਉਹਨੂੰ આરોਪ ਕਹਿ ਲਓ ਯਾ ਮੈਂ ਹਕੀਕਤ ਦੱਸੀ ਹੈ ਰੋਪ ਲਾਉਣਾ ਤਾਂ ਜਿਹੜਾ ਹੁੰਦਾ ਉਸ ਨੂੰ ਕਹਿ ਦੇਣਾ ਕਿ ਰੋਪ ਲਾਤਾ ਉਸਨੇ ਉਸਤੇ ਰੋਪ ਲਾਤਾ ਮੈਂ ਉਹਨੂੰ ਰੋਪ ਦੀ ਪਰਿਭਾਸ਼ਾ ਵਿੱਚ ਨਹੀਂ ਤੁਸੀਂ ਕੋਈ ਪਰਿਭਾਸ਼ਾ ਰੱਖੋ ਤੁਸੀਂ ਆਜ਼ਾਦ ਹੋ ਤੁਹਾਡੀ ਜਿਹੜੀ ਕੱਲ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਉਹ ਤੇ ਕੋਈ ਤਲਖੀ ਵੀ ਹੋਈ ਸੀ ਪੂਰੀ ਹੋਈ ਹੈ ਜੀ ਪੂਰੀ ਹੋਈ ਇਸੇ ਗੱਲ ਨੂੰ ਲੈ ਕੇ ਸੀ ਕਿ ਦਰਜ ਨਹੀਂ ਕਰਦੇ ਸੀ ਆਪਦੀ ਗੱਲ ਤੋਂ ਮੁੱਕਰ ਗਏ ਨਹੀਂ ਜੀ ਹੋਰ ਕੋਈ ਤਲਖੀ ਨਹੀਂ ਹੋਈ ਹੋਰ ਸਾਡਾ ਜ਼ਿਮੀਂਦਾਰ ਵਾਲਾ ਸੀ ਜਾਂ ਸਾਡਾ ਕੋਈ ਹੋਰ ਜਾਤੀ ਰੌਲਾ ਸੀ ਜਿਹਦੇ ਜਿਹਦੇ ਪਿੱਛੇ ਤਲਖੀ ਹੋਣੀ ਸੀ ਮੈਂ ਇਹ ਕਿਹਾ ਵੀ ਬਿਆਨ ਸਪਲੀਮੈਂਟਰੀ ਸਟੇਟਮੈਂਟ ਹੈ ਦਫਾ 161 ਥੱਲੇ ਇਹ ਸਪਲੀਮੈਂਟਰੀ ਸਟੇਟਮੈਂਟ ਲਿਖੋਂਗੇ ਤੇ ਇਹ ਤੋਂ ਬਿਨਾ ਤੁਸੀਂ ਤਫਤੀਸ਼ ਦਾ ਹਿੱਸਾ ਨਹੀਂ ਬਣਾ ਸਕਦੇ ਲਾਭ ਸਿੰਘ ਉਤੇ ਬਾਰੇ ਕੋਈ ਤਫਤੀਸ਼ ਨਹੀਂ ਹੋ ਸਕਦੀ ਜਿੰਨਾ ਚਿਰ ਕਿਸੇ ਦਾ ਦਫਾ 161 ਜਾਤਤ ਫੌਜਦਾਰੀ ਦੇ ਤਹਿਤ ਬਿਆਨ ਨਹੀਂ ਆਉਂਦਾ ਤੇ ਉਹ ਕਹਿੰਦੇ ਜੀ ਤੁਸੀਂ ਕੀ ਕਹਿੰਦੇ ਅਸੀਂ ਕਹਿੰਦੇ ਆ ਤੁਹਾਨੂੰ ਭਰੋਸਾ ਦਿਵਾਉਣਾ ਹੈ ਵੀ ਤਫਤੀਸ਼ ਸਹੀ ਹੋਊਗੀ ਪਰ ਲਾਭ ਸਿੰਘ ਦਾ ਨਾਉ ਨਹੀਂ ਆਊਗਾ ਪਰ ਪਹਿਲਾਂ ਉਹ ਮੰਨੇ ਇਹ ਗੱਲ ਹਾਂ ਪਹਿਲਾਂ ਉਹ ਮੰਨੇ ਕਿਹੜਾ ਅਧਿਕਾਰੀ ਮੰਨੇ ਸੀ ਹਾਂਜੀ ਉਹ ਸਾਰੀ ਸੀ ਜੀ ਐਸਐਸਪੀ ਸੀ ਡੀਸੀਸੀ ਇਹ ਬਸ ਹੋਰ ਨਾਲ ਤਾਂ ਗੱਲ ਹੀ ਨਹੀਂ ਹੈ ਛੋਟੇ ਅਧਿਕਾਰੀ ਨਾਲ ਤਾਂ ਗੱਲ ਹੀ ਨਹੀਂ ਐਸਐਸਪੀ ਤੇ ਡੀਸੀਓ ਜਿਹੜੇ ਆ ਸੀ ਉਹ ਮੰਨੇ ਸੀ ਪਿੱਛੋਂ ਕਹਿੰਦੇ ਸਾਡੀ ਹੋਮ ਸੈਕਟਰੀ ਨਾਲ ਮੀਟਿੰਗ ਚੱਲ ਰਹੀ ਹੈ ਸਾਡੀ ਡਾਇਰੈਕਟਰ ਜਨਰਲ ਪੁਲਿਸ ਨਾਲ ਮੀਟਿੰਗ ਚੱਲ ਰਹੀ ਹੈ ਸਾਡੀ ਸੀਐਮ ਨਾਲ ਚੱਲ ਰਹੀ ਹੈ ਇਸ ਲਈ ਕੱਲ ਤੇ ਪਾ ਦਿਓ ਇਹ ਜਿਹੜਾ ਮਸਲਾ ਹੈ ਉਹ ਕੱਲ ਤੇ ਪਾ ਦਿਓ ਉਹ ਕਹਿੰਦੇ ਜੀ ਤੁਸੀਂ ਅੜਦੇ ਹੋ ਐਸਐਸਪੀ ਨੇ ਮੈਨੂੰ ਕਿਹਾ ਕਿ ਤੁਸੀਂ ਤੇ ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ ਭਈ ਮੈਂ ਇਹਦੀ ਸਪਲੀਮੈਂਟਰੀ ਸਟੇਟਮੈਂਟ ਲਿਖਾਂ ਮੈਂ ਐਸਐਸਪੀ ਨੂੰ ਕਿਹਾ ਵੀ ਮੈਂ ਤੁਹਾਨੂੰ ਡਾਈਡ ਨਹੀਂ ਕਰ ਸਕਦਾ ਤੁਸੀਂ ਮੈਨੂੰ ਡਾਈਡ ਨਹੀਂ ਕਰ ਸਕਦੇ ਮੈਂ ਕੀ ਬੋਲਾਂ ਮੈਂ ਕੀ ਕਹਾਂ ਜਿਹੜੀ ਮੈਂ ਗੱਲ ਕਹਿਣੀ ਹੈ ਉਹ ਮੈਂ ਕਹਿਣੀ ਹੋਏ ਤੁਸੀਂ ਅੱਜ ਇਹ ਚੀਜ਼ ਕਰਨਾ ਉਹ ਤੁਹਾਡੇ ਹੱਥ ਹੈ ਡੀਸੀ ਕਹਿੰਦਾ ਅਸੀਂ ਇੱਥੇ ਕਾਨੂੰਨ ਸਿਖਣ ਨਹੀਂ ਆਏ ਮੈਂ ਨਾ ਮੈਂ ਤੁਹਾਨੂੰ ਸਿਖਾ ਸਕਦਾ ਨਾ ਤੁਸੀਂ ਜਿਹੜਾ ਇਹ ਜ ਆ ਉਹ ਮੈਨੂੰ ਕਾਨੂੰਨ ਸਿਖਾ ਸਕਦੇ ਹੋ ਤਾਲਖੀਏ ਹੋਈ ਹੈ ਇਹ ਦੋ ਸ਼ਬਦਾਂ ਦੀ ਤਲਸੀ ਹੋਈ ਹੈ ਜਿਹੜੀ ਕੋਈ ਹੋਰ ਕਿਸੇ ਪੁਆਇੰਟ ਤੇ ਤਲਸੀ ਦਾ ਮਤਲਬ ਨਹੀਂ ਸੀ ਹੋਰ ਤਾਂ ਕੋਈ ਗੱਲ ਜਿਹੜੀ ਆ ਉਹ ਛੇੜੀਉ ਨਹੀਂ ਹੈ ਉੱਥੇ ਕੋਈ ਚਾਹ ਪੀਣ ਪਿੱਛੇ ਤਾਂ ਤਲਸੀ ਹੋਈ ਨਹੀਂ ਜਾਂ ਇਹ ਵੀ ਸਾਨੂੰ ਕੋਈ ਰਿਫਰੈਸ਼ਮੈਂਟ ਦਿਓ ਤਲਸੀ ਇਹ ਸੇ ਗੱਲ ਦੀ ਮੇਨ ਡਿਮਾਂਡ ਇਹ ਆ ਸੀ ਤੇ ਉਹ ਕਹਿੰਦੇ ਜੀ ਅਸੀਂ ਇਹ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਮੈਂ ਫਿਰ ਮੀਟਿੰਗ ਦਾ ਵੀ ਕੋਈ ਮਸਲਾ ਨਹੀਂ ਹੁੰਦਾ ਜੇ ਸੁਣਨ ਨੂੰ ਹੀ ਤਿਆਰ ਨਹੀਂ ਅਸੀਂ ਜਿਹੜਾ ਹੈ ਉਹ ਗੱਲ ਕਹਿਣੀ ਹੈ ਸਾਰੇ ਮੈਂਬਰ ਸਹਿਬਾਨ ਉੱਥੇ ਹਾਜ਼ਰ ਸੀ ਜਿਹੜਾ ਖਾਲਸਾ ਹੀ ਜੀ ਦੇਖੋ ਜੀ ਉਹ ਬਿਲਾ ਬਾਰੇ ਤਾਂ ਉਹ ਇਹ ਕਹਿੰਦੇ ਆ ਬਈ ਬਿੱਲ ਸਾਡੇ ਕੋਲੇ 7.5 ਲੱਖ ਦੇ ਹੈ ਜੇ ਆ ਪਰ ਉਹ ਜਿਹੜੇ ਬਿਲਾ ਉਹ ਜਿਹੜੇ ਹੈ ਜੇ ਉਹ ਫਰਮਾਂ ਦੇ ਹੈ ਜਿਹੜੀ ਪੇਮੈਂਟ ਹੋਊ ਉਹ ਮਲਜੀਤ ਕੌਰ ਨੂੰ ਤਾਂ ਪੇਮੈਂਟ ਹੋਣੀ ਨਹੀਂ ਨਾ ਉਹ ਸੁਖਜੀਤ ਸਿੰਘ ਨੂੰ ਹੋਣੀ ਹੈ ਉਹ ਪੇਮੈਂਟ ਤਾਂ ਫਰਮਾਂ ਨੂੰ ਹੋਊ ਤੁਸੀਂ ਉਹ ਤੋਂ ਲੈ ਲਿਓ ਉਹ ਫਰਮਾਂ ਤੋਂ ਪੈਸੇ ਲੈ ਲਿਓ ਹੁਣ ਇਹ ਕਹਿੰਦੇ ਆ ਅਸੀਂ ਫਰਮਾਂ ਨੂੰ ਪੇਮੈਂਟ ਕਰ ਚੁੱਕੇ ਫਰਮਾਨੂ ਪੇਮੈਂਟ ਦੁਆਰਾ ਕਹਿ ਦਿਆ ਉਹ ਸਾਡੀ ਜੇਬ ਚੋਂ ਚੱਲੀ ਐ ਉਹ 7.5 ਲੱਖ ਤੋਂ 15 ਲੱਖ ਆ ਜੇ ਸੀ ਕਿ ਅਸੀਂ 15 ਲੱਖ ਜਿਹੜਾ ਹੈਗਾ ਉਹ ਇਕੱਠਾ ਕਰ ਦਾਂਗੇ 15 ਲੱਖ ਕਿਸੇ ਤਰੀਕੇ ਨਾਲ ਲਈਏ ਪਰਿਵਾਰ ਨੇ ਕਿਹਾ ਕਿ ਅਸੀਂ ਰਾਹਤ ਫੰਡ ਤੋਂ ਹੀ ਲੈਣਾ ਨਹੀਂ 15 ਦੇ ਬਿੱਲ ਸੀ 15 ਦੇ ਬਿੱਲ ਸੀ ਉਹ ਬਿੱਲ 15 ਦੇ ਸੀ ਅਸੀਂ 15 ਕਰ ਦਾਂਗੇ ਇਹ ਕਹਿੰਦੇ ਰਾਹਤ ਫੰਡ ਨਹੀਂ ਅਸੀਂ ਲੈਣਾ ਪਰਿਵਾਰ ਕਹਿੰਦਾ ਨਾ ਚੀਫ ਮਿਨਿਸਟਰ ਦਾ ਨਾ ਹੋਰ ਦਾ ਇਹਦੇ ਲਈ ਬਾਕੀ ਦੀ ਤਾਂ ਉਹ ਗੱਲੇ ਨਾ ਹੋਈ ਉਹ 15 ਲੱਖ ਤੇ ਗੱਲ ਸਿਮਟਦੀ ਸੀ ਉਹ ਜਿਹੜਾ ਆਈਵਰੀ ਇਹੀ ਕਹਿੰਦੇ ਸੀ ਵੀ ਜਿਹੜੇ ਪੈਸਿਆਂ ਵਾਲਾ ਇਹ ਮਸਲਾ ਹੱਲ ਕਰ ਲੋ ਜੇ ਪੈਸਿਆਂ ਵਾਲਾ ਮਸਲਾ ਹੱਲ ਕਰਕੇ ਤੇ ਆ ਜਿਹੜਾ ਪਹਿਲਾ ਮਸਲਾ ਛੱਡਿਆ ਜਾਂਦਾ ਸੀ ਲਵ ਸਿੰਘ ਰੋਟੇ ਦੇ ਨਾਮ ਵਾਲਾ ਤਾਂ ਇਹ ਅੰਦੋਲਨ ਤੇ ਐਕਸ਼ਨ ਕਮੇਟੀ ਦੀ ਤਾਂ ਹੋਂਦੇ ਲਵ ਸਿੰਘ ਰੋਟੇ ਵਾਲੇ ਮਸਲੇ ਤੇ ਆਈ ਸੀ ਉਹ ਮਸਲਾ ਛੱਡ ਕੇ ਉਸ ਮਸਲੇ ਦੇ ਆਧਾਰ ਤੇ ਕੋਈ ਸਮਝੌਤਾ ਕਰਨਾ ਜਿਹੜਾ ਸੀਗਾ ਉਹ ਬਿਲਕੁਲ ਨੈਤਿਕ ਤੌਰ ਤੇ ਵੀ ਕਾਨੂੰਨੀ ਤੌਰ ਤੇ ਵੀ ਕਿਸੇ ਵੀ ਪੱਖ ਤੋਂ ਗਲਤ ਸੀ ਉਸ ਨੂੰ ਅਸੀਂ ਮੁੱਖ ਗੱਲ ਬਣਾ ਕੇ ਸਮਝਾਉਤਾ ਜਿਹੜਾ ਸੀ ਉਹ ਨਹੀਂ ਕਰ ਸਕਦੇ ਸੀ ਜਿਹੜਾ ਕਲਕੱਤਾ ਜੀ ਦਾ ਆਪਣੇ ਬਿਆਨ ਨੇ ਜਿਹਦੇ ਵਿੱਚ ਕਹਿੰਦਾ ਕਿ ਮੈਨੂੰ ਮਾਰਨ ਵਾਲੀ ਗੱਲ ਸਾਰੇ মিডিਆ ਨੂੰ ਪਤਾ ਹੈ ਵੀ ਲਾਭ ਸਿੰਘ ਨੂੰ ਹਾਂ ਸੁਤਵਿੰਦਰ ਸਿੰਘ ਦਾ ਕਹਤੇ ਦੇ ਆਪਦੇ ਅਰਜ਼ੀਆਂ ਦਿੱਤੀਆਂ ਹੋਈਆਂ ਸੀ ਐਪਲੀਕੇਸ਼ਨ ਵੀ ਲਾਭ ਸਿੰਘ ਨੂੰ ਕਿ ਮੈਨੂੰ ਧਮਕੀ ਦੇ ਰਿਹਾ ਵੀ ਮੈਂ ਤੈਨੂੰ ਕਤਲ ਕਰ ਦੂੰਗਾ ਉਹ ਸਾਰੀਆਂ ਰਿਕਾਰਡ ਤੇ ਲਿਆਉਣੀਆਂ ਸੀ ਪਰੰਤੂ ਲਾਲ ਸਿੰਘ ਰੋਟੇ ਦੇ ਮਸਲੇ ਤੇ ਜਿਹੜਾ ਸੀ ਜਾ ਇਹ ਜਿਹੜਾ ਸੀ ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਸੀ ਰਜਾਮੰਦੇ ਨਹੀਂ ਸੀ ਬਲਕਿ ਇਹਨੂੰ ਪੰਚਾਇਤ ਦਾ ਰੌਲਾ ਬਣਾ ਲਿਆ ਕਿ ਉਸ ਸਮੇਂ ਕੋਈ ਪੰਚਾਇਤ ਦੀ ਚੋਣ ਦੇ ਖੜਾ ਹੋਇਆ ਸੀ ਜਾ ਤੇ ਉਹ ਪੰਚਾਇਤ ਦੀ ਚੋਣ ਪਿੱਛੇ ਸਾਡਾ ਰੌਲਾ ਸੀ ਜਾ ਤੇ ਰੌਲੇ ਪਿੱਛੇ ਕਤਲ ਹੋ ਗਿਆ ਪਰਬਾਰ ਇਹ ਕਹਿੰਦਾ ਸੀ ਵੀ ਸਾਡਾ ਕੋਈ ਰੌਲਾ ਨਹੀਂ ਸੀ ਰੌਲਾ ਤਾਂ ਜਿਹੜਾ ਲਵ ਸਿੰਘ ਰੋਟੇ ਨਾਲ ਸੀ ਉਹਨੂੰ ਜਿਹੜਾ ਪੰਚਾਇਤ ਦਾ ਰੌਲਾ ਬਣਾ ਕੇ ਸਾਈਟ ਰੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਮੁੱਦੇ ਨੂੰ ਜਿਹੜਾ ਹੋਰ ਪਾਸੇ ਲੈ ਜੇ ਤੇ ਲਵ ਸਿੰਘ ਰੋਟੇ ਨੂੰ ਜਿਹੜਾ ਹੈ ਜਾਓ ਛੜਤਾ ਮਸਲਾ ਤਾਂ ਇਹ ਸੀ ਉਹ ਇਹਦੇ ਚ ਤਾਂ ਇਸ ਜਿਹੜੀ ਸੱਚੀ ਗੱਲ ਤਾਂ ਦੱਸਣੀ ਪਊ ਤੁਸੀਂ ਭਾਵੇਂ આરોਪ ਚ ਲੈ ਲਓ ਭਾਵੇਂ ਤਸੀਹ ਚ ਲੈ ਲਓ ਉਹ ਉਹ ਤਾਂ ਥੋੜੀ ਮਰਜ਼ੀ ਹੈ ਪਰੰਤੂ ਉਹ ਗੱਲ ਜੇ ਉਹ ਇਸ ਗੱਲ ਦੇ ਪਿੱਛੇ ਵੀ ਇਹ આરોਪ ਦੀ ਡੈਫੀਨੇਸ਼ਨ ਚ ਵੀ ਆਉਂਦੀ ਹੈ ਮੈਂ ਨਾ ਬੋਲਾਂ ਤਾਂ ਉਹਦੀ ਕੜੀ ਨਹੀਂ ਜੁੜਦੀ ਉਹਦੀ ਲੜੀ ਨਹੀਂ ਜੁੜਦੀ ਉਹ ਤਹਿਨ ਦਾ ਮਤਲਬ ਨਹੀਂ ਜੁੜਦਾ ਉਹ ਸਪਸ਼ਟ ਨਹੀਂ ਹੁੰਦੀ ਸੋ ਉਹ ਤਾਂ ਸਪਸ਼ਟ ਕਰਨ ਦੇ ਲਈ ਸਾਰੀ ਗੱਲ ਜਿਹੜੀ ਆ ਉਹ ਦੱਸਣੀ ਪੈਣੀ ਆ ਉਹ ਦੱਸੀ ਜਾਈ ਸਾਰੀ ਗੱਲ ਉਹ ਦੱਸੀ ਜਾਈ ਹੁਣ ਉਥੇ ਅੱਜ ਆਏ ਚੇਸ ਜਿਵੇਂ ਲੜਨਾ ਨਹੀਂ ਜਦੋਂ ਸਾਡੀ ਕਮੇਟੀ ਦੀ ਤਾਂ ਹੋਂਦ ਖਤਮ ਹੋ ਗਈ ਜਿਹੜਾ ਇਹ ਸਰਬਿੰਦਰ ਸਿੰਘ ਦਾ ਟਾਕਾ ਐਕਸ਼ਨ ਕਮੇਟੀ ਸੀਐਸਡੀ ਹੋਂਦ ਖਤਮ ਹੋ ਗਈ ਅਸੀਂ ਹਾਂ ਇਸ ਪਰਿਵਾਰ ਦੇ ਨਾਲੇ ਬਣੀ ਸੀ ਹਾਂ ਉਹ ਹੁਣ ਇਸ ਲੜਨਾ ਹੈ ਨਾ ਲੜਨਾ ਉਹਦੇ ਨਾਲ ਸਾਡਾ ਕੋਈ تعلق ਨਹੀਂ ਉਹ ਚੇਸੇ ਢੰਗ ਨਾਲ ਲੜਨਾ ਚਾਹੁੰਦੇ ਆ ਜਾਂ ਨਹੀਂ ਲੜਨਾ ਚਾਹੁੰਦੇ ਉਹ ਵੀ ਉਹਨਾਂ ਦੀ ਇੱਛਾ ਹੈ ਸੋ ਪ੍ਰਸ਼ੰਤਾ ਇਹ ਹੈ ਕਿ ਸਾਨੂੰ ਜਿੰਨੀ ਡਿਊਟੀ ਦਿੱਤੀ ਸੀ ਉੰਨੀ ਅਸੀਂ ਗੁਰੂ ਮਹਾਰਾਜ ਨੂੰ ਹਾਜ਼ਰੀ ਨਾਜ਼ਰ ਜਾਣ ਕੇ ਦਿੱਤੀ ਜਦੋਂ ਸਾਨੂੰ ਪਰਿਵਾਰ ਨੇ ਪਿੱਛੇ ਮੋੜਦਾ ਸੀ ਪਿੱਛੇ ਮੁੜ ਗਏ ਜਦੋਂ ਪਰਿਵਾਰ ਸਾਨੂੰ ਅੱਗੇ ਜਾਣ ਨੂੰ ਕਹਿੰਦਾ ਸੀ ਤਾਂ ਅਸੀਂ ਅੱਗੇ ਜਾਂਦੇ ਸੀ ਇੱਕ ਵੱਡਾ ਪੁਆਇੰਟ ਇਹਦੇ ਚ ਇਹ ਹੈ ਕਿ 21 ਮੈਂਬਰ ਪੂਰੇ ਚ ਜੁਟ ਨੇ ਕੋਈ ਉਹਦੇ ਚ ਮਤ ਭੇਦ ਨਹੀਂ 21 ਦੇ 21 ਹਾਜ਼ਰ ਨੇ 21 ਦੇ 21 ਹਾਜ਼ਰ ਨੇ ਜਿਹੜੀ ਉਹ ਕਮੇਟੀ ਦੇ ਆ ਤੇ ਕਿਸੇ ਦਾ ਉਸ ਬਾਰੇ ਇਸ ਸਾਰੀ ਗੱਲ ਫਿਰ ਕੋਈ ਮਤਭੇਦ ਨਹੀਂ ਹੈ ਇਸ ਮਸਲੇ ਬਾਰੇ ਕਿ ਮੈਂ ਤੁਹਾਡੇ ਜਰੀਏ ਸਪਸ਼ਟ ਕਰਨੀ ਚਾਹਣਾ ਸਰਕਾਰ ਨੂੰ ਸਿੱਧਾ ਸੰਦੇਸ਼ ਦੇਣਾ ਚਾਹਣਾ ਕਿ ਇਸ ਐਜੀਟੇਸ਼ਨ ਦੇ ਵਿੱਚ ਸਾਡੀ ਜਿਹੜੀ 21 ਮੈਂਬਰੀ ਕਮੇਟੀ ਦੇ ਖਿਲਾਫ ਕਰਦਾਚੂਹੀ ਕਰ ਲਈ ਉਹਨਾਂ ਨੇ ਪੋਸਟਾਂ 'ਚ ਪਾਈਆਂ ਨੇ ਖਾਸ ਤੌਰ ਤੇ ਇੱਥੇ ਇੱਕ ਲਾਭ ਸਿੰਘ ਨੂੰ ਗੁਕੇ ਦਾ ਪੀਏ ਆ ਪਤਾ ਨਹੀਂ ਉਹਦਾ ਸਾਥੀ ਆ ਪਰਦੀ ਉਹਦਾ ਨਾਮ ਹੈਗਾ ਮੋੜ ਬਿਲਕੁਲ ਸਿੰਘ ਪਰਗੜ ਸਿੰਘ ਮੋੜ ਉਹਨਾਂ ਨੇ ਸਾਡੇ ਖਿਲਾਫ ਪੋਸਟਾਂ 'ਚ ਪੁਆਈਆਂ ਨੇ ਸਾਨੂੰ ਡਰਾਉਣ ਦਾ ਯਤਨ ਕੀਤਾ ਮੈਂ ਸਰਕਾਰ ਨੂੰ ਸਪੱਸ਼ਟ ਸ਼ਬਦਾਂ ਦੇ ਵਿੱਚ ਇਹ ਸੰਦੇਸ਼ ਦੇਣਾ ਚਾਹਣਾ ਚਾਹਾਂ ਚਾਹੇ ਭਾਨੇ ਸਿੱਧੂ ਤੇ ਪਰਚਾ ਦੇਣ ਦੀ ਗੱਲ ਚੱਲਦੀ ਆ ਜੇਲ੍ਹ ਭੇਜਣ ਦੀ ਗੱਲ ਚੱਲਦੀ ਆ ਚਾਹੇ ਸਾਡੇ ਕਿਸੇ ਹੋਰ ਮੈਂਬਰ ਤੇ ਹਮਲਾ ਕਰਨ ਦੀ ਕੋਸ਼ਿਸ਼ ਜੇ ਕੀਤੀ ਜਾਂ ਨਜਾਇਜ਼ ਤਰੀਕੇ ਨਾਲ ਜੇਲ੍ਹ ਭੇਜਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਜਿਹੜਾ ਵੱਡਾ ਸੰਘਰਸ਼ ਕਰਾਂਗੇ ਇਹ ਨਾ ਥੇ ਨਾ ਹੋਵੇ ਕਿ ਅਸੀਂ ਅੱਜ ਇਸ ਸੰਘਰਸ਼ ਤੋਂ ਪਿੱਛੇ ਨਹੀਂ ਹਟੇ ਐਸੇ ਬਸ ਤੋਂ ਅਸੀਂ ਲੜਨਾ ਸੀ ਅਖੀਰ ਤੱਕ ਚੇਰੋ ਕੋਈ ਕਾਰਨ ਬਣ ਗਏ ਕਿ ਸਾਨੂੰ ਝੁਕਣਾ ਪਿਆ ਜਾਂ ਸਾਨੂੰ ਪਿੱਛੇ ਹਟ ਥੋੜਾ ਬਹੁਤਾ ਹਟਣਾ ਪਿਆ ਤੇ ਇਹ ਸਰਕਾਰ ਮਤਸੁਰਤ ਸੋਚੇ ਕਿ ਕਿਸੇ ਸਾਡੇ ਨੌਜਵਾਨ ਤੇ ਪਰਚਾ ਦੇ ਕੇ ਜਾਂ ਉਹਦੇ ਝੂਠਾ ਕੋਈ ਹੋਰ ਕੇਸ ਬਣਾ ਕੇ ਜੇਲ੍ਹ ਤੇ ਜੂਗੀ ਜੇਕਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਅਸੀਂ ਕਿ ਕਿਸੇ ਵੀ ਨੌਜਵਾਨ ਨੂੰ ਜੇ ਨਜਾਇਜ਼ ਤਰੀਕੇ ਨਾਲ ਜੇਰ ਭੇਜਿਆ ਗਿਆ ਤਾਂ ਇਹ ਜਿਹੜੀ ਸਾਰੀ 21 ਮੈਂਬਰੀ ਕਮੇਟੀ ਆ ਸਾਡੇ ਨਾਲ ਭਰਾਵਾਂ ਦੇ ਸਹਿਯੋਗ ਨਾਲ ਜਿੰਨੇ ਵੀ ਇੱਥੇ ਸਾਡੇ ਵੀਰ ਪਹੁੰਚੇ ਨੇ ਇਹਨਾਂ ਦੇ ਸਹਿਯੋਗ ਨਾਲ ਜਿੰਨੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਪਹੁੰਚੇ ਆ ਜਿੰਨੇ ਸਮਾਜ ਸੇਵ ਉਹਨਾਂ ਦੇ ਨਾਲ ਅਸੀਂ ਵੱਡਾ ਸੰਘਰਸ਼ ਕਰਾਂਗੇ ਬਿਲਕੁਲ ਠੀਕ ਹੈ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਭਰਾ ਨੂੰ ਸਾਡੀ ਜ਼ਰੂਰਤ ਆ ਜਿਹਦੇ ਨਾਲ ੱਤਕਾ ਹੁੰਦਾ ਉਹਦੇ ਲਈ ਵੀ ਅਸੀਂ ਨੌਜਵਾਨਾਂ ਦਾ ਵਾਅਦਾ ਕਰਦੇ ਆਂ ਕਿ ਅਸੀਂ ਪਿੱਛੇ ਨਹੀਂ ਹਟਾਂਗੇ ਜਦੋਂ ਵੀ ਕਿਸੇ ਨਾਲ ੱਤਕਾ ਹੁੰਦਾ ਤੁਸੀਂ ਸਾਡੇ ਕੋਲ ਖਾਲਸਾ ਜੀ ਕੋਲੇ ਸਾਰੇ ਸਾਡੇ ਆ ਭਰਾ ਬੈਠੇ ਜੂਨੀਅਨ ਦੇ ਨਮਾਇंदे ਵੀ ਬਿਨਾਂ ਕਿਸੇ ਪਾਰਟੀ ਵਜ ਤੋਂ ਕਿਸੇ ਕੋਈ ਰਾਜਨੀਤੀ ਦਾ ਰਾਜਨੀਤੀ ਦੇ ਰੋਗ ਵਖਮ ਖੋ ਸਕਦੇ ਆ ਆ ਦੇਖੋ ਸਾਰੇ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਬੈਠੇ ਆਂ ਪਰ ਜਿੱਥੇ ਸਾਡੇ ਭਰਾਵਾਂ ਦੀ ਗੱਲ ਆ ਗਈ ਜਿੱਥੇ ਸਮਾਜ ਸੇਵਾ ਦੀ ਗੱਲ ਆ ਗਈ ਉੱਥੇ ਵੀ ਸਾਰਾ ਕੁਝ ਪ ਅਸੀਂ ਸਿਰਫ ਉਸ ਨੌਜਵਾਨ ਦੀ ਮਦਦ ਕਰਾਂਗੇ ਜਿਹੜਾ ਸਮਾਜ ਲਈ ਲੜ ਰਿਹਾ ਉਹ ਸਾਡਾ ਭਰਾਗਾ ਸਮਾਜ ਲਈ ਕੋਈ ਵੀ ਲੜ ਸਕਦਾ ਹੈ ਤੇ ਇਹ ਸਰਕਾਰ ਨੂੰ ਚਾਹੀਦਾ ਕਿਸੇ ਦੇ ਨਜਾਇਜ਼ ਪਰਚਾ ਦੇਣ ਦੀ ਕੋਈ ਗੱਲ ਕਰੇ ਇੱਕ ਜੀ ਮੈਂ ਗਾ ਬੇਨਤੀ ਕਰਦਾ ਵੀ ਆਪਣੀ ਜਿਹੜੀ ਕਮੇਟੀ ਬਣੀ 21 ਮੈਂਬਰ ਯਾਰ ਬੱਤੀ ਖੜੇ ਆ ਸਾਰੇ ਖਾਲਸਾ ਸਾਹਿਬ ਜੀ ਨੇ ਬੋਲਿਆ ਆਪਣੇ ਸਰਪੰਚ ਸਾਹਮਣੇ ਹੁਣ ਬੋਲਿਆ ਪੂਰੀ ਸਾਡੀ ਜਿਵੇਂ ਕਰੀ ਵੀ ਇੱਕ ਪੂਰੀ ਤਾਕੜੀ ਤੇ ਜ਼ਬਰਦਸਤ ਲੜਾਈ ਸੀ ਵੀ ਇਹ ਨੇੜੇ ਦੀ ਸਕਿਉਰਿਟੀ ਫੋਰਸ ਵਾਲੀ ਐਸਐਸਪੀ ਤੱਕ ਨੂੰ ਖਾਲਸਾ ਜੀ ਬੈਠੇ ਨੇ ਸਾਰੀ ਮੈਂਬਰ ਕਮੇਟੀ ਮੈਂਬਰ ਬੈਠੀਆਂ ਆ ਵੀ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਸਾਡੀ ਗੱਲ ਦਾ ਅਸੀਂ ਆਖਿਆ ਵੀ ਇਤੋਂ ਵੱਡਾ ਐਵੀਡੈਂਸ ਕੀ ਹੋ ਸਕਦਾ ਵੀ ਬੰਦੇ ਦੀ ਵੀਡੀਓ ਦਿਖਾਈ ਅਸੀਂ ਵੀ ਆਹ ਕਹਿੰਦਾ ਮੈਨੂੰ ਇਤੋਂ ਖਤਰਾ ਇਹ ਮੇਰੇ ਬੰਦੇ ਗੁੰਡੇ ਪਿੱਛੇ ਲਾਏ ਪਿਆ ਇਹ ਮੈਨੂੰ ਮਰਵਾਊਗਾ ਮੈਨੂੰ ਸੈਟਅਪ ਮੈਨੂੰ ਅਸਲ ਦੇ ਦਿਓ ਕਿੱਥੇ ਚਾਰਾਂ ਪਾਸੇ ਜਿੰਨੇ ਬੰਦੇ ਸੁਣਦੇ ਚਾਰਾਂ ਪਾਸੇ ਚ ਦੱਸੋ ਕਿਹੜਾ ਗਵਾ ਨਹੀਂ ਤੇ ਪਰਚਾ ਬਣਦਾ ਨਹੀਂ ਉਹ ਬੰਦੇ ਸਾਡੇ ਤੇ ਜਿਹੜੀ ਹੁਣ ਤਰਨਜੀਤ ਸਿੰਘ ਨਾਲ ਗੱਲ ਕਰੀਏ ਗੱਲ ਸਹੀ ਆ ਪ੍ਰਸ਼ਾਸਨ ਨਾਲ ਤੇ ਸਪੰਜਾਬ ਦੀ ਕੱਲ ਲੜਾਈ ਪੰਜਾਬ ਦੀ ਬੜੀ ਸੀ ਲੜਾਈ ਬਹੁਤ ਲੜਨੀ ਲੋਕਾਂ ਨਾਲ ਸਾਥ ਵੀ ਸੀ ਤੁਸੀਂ ਮੈਂ ਰੱਖਦਾ ਧੰਨਵਾਦ ਮੈਂ ਕੱਲੀ ਕਹਿਣੀ ਚਾਹੁੰਦਾ ਵੀ ਨੌਜਵਾਨਾਂ ਨਾਲ ਕਿਸੇ ਨਾ ਦੀ ਸਰਕਾਰ ਨੇ ਉਹ ਕਹਿਤੀ ਸਾਰੀ ਗੱਲ ਉਹ ਤਰੀਕੇ ਨਾਲ ਕਰੇ ਇੱਕ ਘਟੀਆ ਕਰਦਾ ਸਰਕਾਰੀ ਧੰਨਵਾਦ ਬੜਾ ਪਹਿਲੇ ਬੋਲਦੇ ਬੜੇ ਸਰਕਾਰ ਦੀਆਂ ਨੀਤੀਆਂ ਦਾ ਬਹੁਤ ਕਰਦੇ ਰਿਹਾ ਇੱਕ ਮਿੰਟ ਹੋਣਾ ਵੀ ਕਰਾਂਗੇ ਜਿਵੇਂ ਮਰੀ ਡੁੱਗਲ ਸਾਹਿਬ ਜੀ ਨੇ ਗੱਲ ਕਹਿਤੀ ਆਪਾਂ ਅਸਿਸ ਦਾ ਲੇਖੜਾ ਕਿਸੇ ਤਰੀਕੇ ਦਾ ਕੋਈ ਭਰਮਪੁਲੇਖਾ ਇੱਥੋਂ ਦਾ ਐਮਐਲਏ ਕੱਢਦੇ ਜਾਂ ਇੱਥੋਂ ਦੀ ਸਰਕਾਰ ਕਿਸੇ ਤਰੀਕਾ ਦਾ ਭਰਮਪੁਲੇਖਾ ਕੱਢਣ ਦੇ ਅਸੀਂ ਲੋਕਾਂ ਦੇ ਮੁੱਦਿਆਂ ਤੇ ਲੋਕਾਂ ਦੇ ਸੁਧਾਰਨ ਕਰ ਲਈਏ ਅਸੀਂ ਬਣਿਆ ਸਾਡਾ ਸਾਰੀਆਂ ਕਿਸਾਨ ਜਿੱਥੇ ਬੰਦੀਆਂ ਮਜ਼ਦੂਰ ਜਿੱਥੇ ਬੰਦੀਆਂ ਸਿੱਖ ਜਿੱਥੇ ਬੰਦੀਆਂ ਨੇ ਬਾਅਦ ਚੜ ਕੇ ਸੇਵਾ ਦਿੱਤੀ ਹੈ ਤੇ ਅਸੀਂ ਸਾਰੇ ਡਟ ਕੇ ਖੜੇ ਆਂ ਵੀ ਕਿਸੇ ਦੀ ਵੀ ਕੋਈ ਕਰਤਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਸਿੰਘ ਜਿਵੇਂ ਕਿ ਹੁਣ ਦੇਖਿਆ ਵੀ ਕਿਸੇ ਦੀ ਇਹਨਾਂ ਦੇ ਮੈਂ ਦੇਖਿਆ ਇਹਨਾਂ ਦੀ ਝਾਲੂ ਪਾਰਟੀ ਕਰਤਾਰਕੁਸ਼ੀ ਬਹੁਤ ਕਰਦੀ ਹੈ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੇ ਬਾਅਦ ਦੇ ਵਿੱਚ ਅਸੀਂ ਜਾ ਕੇ ਧਰਨ ਲਾ ਕੇ ਮੂੰਹ ਤੋੜ ਮਾ ਜਵਾਬ ਦੇਈਏ ਇਹ ਜਿਹੜੀ ਚੀਜ਼ਾਂ ਸੀ ਹੁਣ ਤੁਸੀਂ ਨਿਪਟਣ ਗਏ ਸਾਰੀ ਗੱਲ ਤੁਹਾਨੂੰ ਕਲੀਅਰ ਕਰ ਦਿੱਤੀ ਲਾ